ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਤਿਹਾਸ ਐਸੀ ਮਰਨੀ ਜੋ ਮਰੈ ਬਹੁਰ ਨਾ ਮਰਨਾ ਹੋਏ। ਗੁਰਦੁਆਰਾ ਠੰਡਾ ਬੁਰਜ ਸਾਹਿਬ, ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਨੂੰ ਜਾਬਰ ਹਕੂਮਤ ਨੇ ਦਸ ਪੋਹ ਸਤਾਰਾਂ ਸੌ ਇਕਾਹਠ ਤਿੰਨ ਦਿਨ ਕੜਕਦੀ ਠੰਡ ਵਿੱਚ ਭੁੱਖੇ ਭਾਣਿਆਂ ਨੂੰ ਕੈਦ ਰੱਖਿਆ। ਸਿੱਖੀ ਤੋਂ ਡਰਾਉਣ ਲਈ, ਈਨ ਮਨਾਉਣ ਲਈ ਤਰ੍ਹਾਂ ਤਰ੍ਹਾਂ ਦੇ ਤਸੀਹੇ ਦਿੱਤੇ ਗਏ। ਇਸ ਸਥਾਨ ਤੋਂ ਹੀ ਜ਼ਾਲਮ ਸਿਪਾਹੀ ਸਾਹਿਬਜ਼ਾਦਿਆਂ ਨੂੰ ਸੂਬੇ ਦੀ ਕਚਹਿਰੀ ਵਿੱਚ ਲਾਉਂਦੇ ਰਹੇ। ਅੰਤ ਤੇਰਾਂ ਪੋਹ ਨੂੰ ਤਿੰਨ ਦਿਨ ਬਾਅਦ ਇੱਥੋਂ ਹੀ ਸਾਹਿਬਜ਼ਾਦਿਆਂ ਨੂੰ ਮਾਤਾ ਜੀ ਤੋਂ ਵੱਖ ਕਰਕੇ ਸ਼ਹੀਦ ਕੀਤਾ ਗਿਆ। ਇਸ ਸਥਾਨ ਤੇ ਬਿਰਧ ਮਾਤਾ ਗੁਜਰੀ ਜੀ ਹਕੂਮਤ ਦੇ ਜ਼ੁਲਮ ਸਿਤਮ ਨੂੰ ਆਪਣੇ ਤਨ ਤੇ ਸਬਰ ਨਾਲ ਸਹਾਰਦੇ ਹੋਏ ਸ਼ਹੀਦ ਹੋਏ ਗਏ। ਇਸੇ ਸਥਾਨ ਤੇ ਗੁਰੂ ਘਰ ਦੇ ਪੁਸ਼ਤੈਨੀ ਪ੍ਰੀਤ ਨਿਭਾਉਂਦਿਆਂ ਭਾਈ ਮੋਤੀ ਰਾਮ ਮਹਿਰਾ ਨੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਉਣ ਦੀ ਸੇਵਾ ਕੀਤੀ ਸੀ। ਇੱਥੋਂ ਮਾਤਾ ਗੁਜਰੀ ਨੇ ਆਪਣੇ ਪੋਤਰਿਆਂ ਦੇ ਸਿਰਾਂ ਤੇ ਦਸਤਾਰਾਂ ਤੇ ਕਲਗੀਆਂ ਲਗਾ ਕੇ ਵਿਦਾ ਕੀਤਾ ਸੀ। ਤੇ ਪਤਾ ਕੀ ਕਿਹਾ ਸੀ ਜਦੋਂ ਪੋਤਰੇ ਨੇ ਕਿਹਾ ਸੀ ਕਿ ਮਾਤਾ ਅਸੀਂ ਚੱਲੇ ਹਾਂ ਸੂਬੇ ਨੇ, ਅੱਜ ਤੀਸਰਾ ਦਿਨ ਆ। ਪਤਾ ਸੀ ਮਾਤਾ ਨੂੰ, ਕਿਉਂਕਿ ਭਾਣੇ ਦਾ ਇਹਨਾਂ ਨੂੰ ਪਤਾ ਹੁੰਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਹਿਲਾਂ ਹੀ ਦੱਸ ਦਿੱਤਾ ਸੀ ਕਿ ਇੱਦਾਂ ਇੱਦਾਂ ਸਾਡੇ ਨਾਲ ਬੀਤਣਾ ਹੈ। ਤੇ ਮਾਤਾ ਗੁਜਰ ਕੌਰ ਨੇ ਬੱਚਿਆਂ ਨੂੰ ਕਿਹਾ ਸੀ ਕਿ ਡੋਲਣਾ ਨਹੀਂ। ਤਿੰਨ ਦਿਨ ਬਾਅਦ ਇੱਥੋਂ ਹੀ ਮਾਤਾ ਗੁਜਰ ਕੌਰ, ਧੰਨ ਮੋਤੀ ਮਹਿਰਾ ਤੇ ਧੰਨ ਬਾਬਾ ਜੋਰਾਵਰ ਤੇ ਫਤਿਹ ਸਿੰਘ, ਸੰਗਤਾਂ ਹਾਜ਼ਰੀਆਂ ਲਵਾ ਰਹੀਆਂ ਨੇ। ਐਸੀ
ਸੁਖਰਾਜ ਇੱਧਰ ਗਿਆ ਵਾ।
ਐਸੀ ਪਾਕ ਤੇ ਪਵਿੱਤਰ ਜਗ੍ਹਾ, ਕਿੰਨੇ ਤਸੀਹੇ ਝੱਲੇ ਹੋਣੇ ਬਾਅਦ ਜੀ। ਜੇ ਆਪਾਂ ਕਿਤੇ ਕਲਪਨਾ ਵੀ ਕਰ ਲਈਏ ਨਾ ਸੀਰੀਅਸ ਜੇ ਹੋ ਕੇ ਵੀ ਇੱਥੇ ਕਿੱਦਾਂ ਤਸੀਹੇ ਝੱਲੇ ਹੋਣੇ, ਕਿੰਨਾ ਠੰਡਾ ਹੋਣਾ ਇਹ ਹਨਾ, ਤੇ ਰੂਹ ਕੰਬ ਜਾਂਦੀ ਹੈ। ਸੱਤ ਸਾਲ, ਨੌ ਸਾਲ ਤੇ ਗੁੱਜਰ ਕੌਰ ਦੀ ਉਮਰ ਵੀ ਸੱਤਰ ਸਾਲ ਦੇ ਕਰੀਬ। ਮੋਤੀ ਮਹਿਰਾ ਵੀ ਇੱਥੇ ਆ, ਦੇਖੋ ਚਾਈ ਤੇ ਪੌੜੀ ਲਾਉਂਦਾ ਸੀ ਉਹ। ਘਰ ਵਾਲੀ ਦੀਆਂ ਟੁੰਬਾਂ ਵੇਚ ਦਿੱਤਾ, ਸਾਰਾ ਕੁਝ ਵੇਚ ਕੇ ਮੋਤੀ ਮਹਿਰੇ ਨੇ ਰਿਸ਼ਵਤ ਦਿੱਤੀ। ਦੁਨੀਆ ਦਾ ਸਭ ਤੋਂ ਮਹਿੰਗੇ ਦੁੱਧ ਦੀ ਕਹਾਣੀ ਵੀ ਇੱਥੋਂ ਸ਼ੁਰੂ ਹੋਈ ਹੈ। ਖੂਨ ਨਿਚੋੜ ਦਿੱਤਾ ਪਰਿਵਾਰ ਦਾ ਮੋਤੀ ਮਹਿਰੇ ਦੇ ਦਾ। ਕਰੋ ਅਰਦਾਸ ਬੇਨਤੀਆਂ।
ਤੇ ਕਲਗੀਧਰ ਪਾਤਸ਼ਾਹ ਨੇ ਪਤਾ ਕੀ ਕਿਹਾ ਸੀ ਉੱਥੇ ਮਾਛੀਵਾੜੇ ਦੇ ਜੰਗਲਾਂ ਵਿੱਚ? ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਪੁੱਤ ਚਾਰ, ਚਾਰ ਮੂਏ ਤੋਂ ਕਿਆ ਹੁਆ, ਜੀਵਤ ਕਈ ਹਜ਼ਾਰ। ਕੀ ਹੋਇਆ? ਕਹਿੰਦਾ ਮੈਂ ਪੁੱਤਰ ਕਾਹ ਤੋਂ? ਕਹਿੰਦਾ ਫਿਰ ਲੋਕਾਂ ਨੇ ਕਹਿਣਾ ਹੈ, ਕਲਗੀਧਰ ਪਾਤਸ਼ਾਹ ਕਹਿੰਦੇ ਲੋਕ ਫਿਰ ਕਹਿਣਗੇ ਵੀ ਪੁੱਤ ਲਕੋ ਲਏ, ਨਾ ਪੁੱਤ ਲਕੋਏ, ਨਾ ਮਾਂ ਲਕੋਈ, ਨਾ ਪਿਤਾ ਲਕੋਇਆ। ਐਸੀ ਮਹਾਨ ਧਰਤੀ ਯਾਰੋ, ਇੰਨੀ ਮਹਾਨ ਵਿਰਾਸਤ ਸਾਡੀ, ਅੱਖਾਂ ਭਰ ਆਉਂਦੀਆਂ ਇੱਥੇ ਤਾਂ ਯਾਰੋ। ਲਵਾਓ ਹਾਜ਼ਰੀਆਂ। ਠੰਡਾ ਬੁਰਜ ਮੁਗਲ ਵਜੀਦ ਖਾਂ ਦੇ, ਮੁਗਲ ਸ਼ਾਸਕ ਵਜੀਦ ਖਾਂ ਦੇ ਤਸ਼ੱਦਦ ਦੀ ਅਤੇ ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦਿਆਂ ਦੇ ਤੇ ਮੋਤੀ ਮਹਿਰਾ ਦੇ ਕੁਰਬਾਨੀ ਦਾ ਇੱਕ ਪ੍ਰਤੀਕ, ਇੱਕ ਜਗ੍ਹਾ, ਮੱਕੇ ਤੋਂ ਵੀ ਵੱਧ ਸਿੱਖਾਂ ਲਈ ਸਭ ਤੋਂ ਵੱਧ ਪੂਜਣਯੋਗ ਜਗ੍ਹਾ, ਕਿਉਂਕਿ ਛੋਟੀ ਉਮਰ ਸੀ, ਸਭ ਤੋਂ ਛੋਟੀਆਂ ਸ਼ਹੀਦੀਆਂ ਇੱਥੋਂ ਹੋਈਆਂ ਸੀ। ਖਾਲਸਾ ਦਰਸ਼ਨ ਕਰਕੇ ਆ ਰਿਹਾ। ਵਾਹਿਗੁਰੂ, ਧੰਨਵਾਦ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਲਓ ਜੀ, ਹਾਜ਼ਰੀਆਂ ਲਵਾਓ, ਦੋ ਮਿੰਟ ਰੁਕਦੇ ਹਾਂ ਸਾਧ ਸੰਗਤ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸ ਹੋਈ ਸਹਾਇ ਤੋਂ ਲੈ ਕੇ ਨਾਨਕ ਨਾਮ ਚੜ੍ਹਦੀ ਕਲਾ ਤੱਕ ਅਰਦਾਸ ਕਰਦੇ ਹਾਂ। ਹੇ ਬਾਬਾ ਜੋਰਾਵਰ ਸਿੰਘ, ਹੇ ਬਾਬਾ ਫਤਿਹ ਸਿੰਘ, ਹੇ ਮਾਤਾ ਗੁਜਰ ਕੌਰ, ਆਪਣੇ ਪੰਥ ਨੂੰ ਚੜ੍ਹਦੀ ਕਲਾ ਬਖਸ਼ਣੀ, ਜਿਹੜੇ ਤੇਰੇ ਸਥਾਨਾਂ ਤੇ ਆਉਂਦੇ ਨੇ, ਤੇਰੇ ਨਾਲ ਜੁੜੇ ਹੋਏ ਨੇ, ਭਾਣਾ ਮੰਨਣ ਦਾ ਬਲ ਵੀ ਦੱਸਣੀ ਤੇ ਚੜ੍ਹਦੀ ਕਲਾ ਵੀ ਬਖਸ਼ਣੀ। ਵਾਹਿਗੁਰੂ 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 ਵਾਹਿਗੁਰੂ। ਤੁਹਾਡਾ ਵੀਰ ਮੈਂ ਹਰਵਿੰਦਰ, ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਠੰਡਾ ਬੁਰਜ ਤੋਂ।